ਇੱਕ ਪਾਸੇ ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪਿਛਲੇ ਕੁਝ ਦਿਨਾਂ 'ਚ ਸ਼੍ਰੀ ਦਰਬਾਰ ਸਾਹਿਬ ਵਿਖੇ ਆਰਡੀਐਕਸ ਦੇ ਨਾਲ ਬੰਬ ਨਾਲ ਧਮਕੀ ਦਿੱਤੀ ਗਈ, ਉੱਥੇ ਹੀ ਧਮਕੀ ਭਰੀਆਂ ਈਮੇਲ ਭੇਜਣ ਵਾਲੇ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਐਲਾਨ ਕੀਤਾ ਗਿਆ, ਤੇ ਉੱਥੇ ਹੀ ਦੂਜੇ ਪਾਸੇ ਨਜ਼ਦੀਕੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀਆਂ ਭਰੀਆਂ ਈਮੇਲਾਂ ਦਾ ਸਿਲਸਿਲਾ ਜਿਹੜਾ ਅਜੇ ਵੀ ਜਾਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਮੁੜ ਛੇਵੀਂ ਭਰੀ ਧਮਕੀ ਜਿਹੜੀ ਉਹ ਮਿਲੀ, ਜਿਸ ਦੇ ਨਾਲ ਸਾਰੇ ਸੂਬੇ ਦੇ ਵਿੱਚ ਚਿੰਤਾ ਦੀ ਲਹਿਰ ਫੈਲ ਗਈ ਹੈ।
ਨਾਲ ਅੰਦਰ ਮੁਲਾਕਾਤ ਕੀਤੀ ਹੈ। ਪ੍ਰਧਾਨ ਜੀ ਇੱਥੇ ਨਹੀਂ ਨੇ, ਆਊਟ ਆਫ ਸਟੇਸ਼ਨ ਨੇ। ਅਸੀਂ ਐਜ਼ ਨਿਮਾਣੇ ਪੰਜਾਬੀ ਤੇ ਨਿਮਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ। ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ holiest of the holy shrines ਜਿਹੜੀਆਂ ਨੇ, ਜਿੱਥੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ, ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ, ਜਿੱਥੇ ਲੱਖਾਂ ਕਰੋੜਾਂ ਬੰਦੇ ਇੰਟਰਨੈਸ਼ਨਲੀ ਵੀ, ਨੈਸ਼ਨਲੀ ਵੀ, ਹਰ ਸੂਬੇ ਤੋਂ ਇੱਥੇ ਦਰਸ਼ਨ ਕਰਨ ਨੂੰ ਆਉਂਦੇ ਨੇ। ਸਾਨੂੰ ਇਸ ਗੱਲ ਦਾ ਬਹੁਤ ਭਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ। ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲਸ ਆਉਂਦੀਆਂ ਰਹੀਆਂ, ਜਿਨ੍ਹਾਂ ਨੇ ਇੱਕ ਵੱਡਾ ਸਿਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਦੇ ਵਿੱਚ ਆਉਂਦਾ ਰਿਹਾ। ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੋਇਆ, ਬੇਅਦਬੀਆਂ ਤੇ ਬੇਅਦਬੀ ਤੇ ਚਰਚਾ ਹੋ ਰਹੀ ਹੋਏ, ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਹੀ ਨਹੀਂ ਲਿਆ।
ਚੀਜ਼ ਆਉਂਦੀ, ਕੋਈ ਬੰਦਾ ਨਾ ਕੋਈ ਨੁਕਸਾਨ ਹੋਵੇ, ਇਮੀਡੀਏਟ ਡਰੋਨ ਦਾ ਸਿਸਟਮ ਹੋਵੇ, ਕੋਈ ਬੰਦਾ ਭੱਜਦਾ ਇੱਥੋਂ ਕੁਝ ਕਰਕੇ ਫੜਿਆ ਜਾਵੇ। ਸੈੱਲ ਇੱਕ ਕਾਇਮ ਹੋਣਾ ਚਾਹੀਦਾ ਜਿਹੜਾ ਸਾਰੀਆਂ ਫੋਰਸਸ ਇਕੱਠੀਆਂ ਹੋ ਕੇ ਕੰਮ ਕਰਨ।
ਮੇਰਾ ਸਵਾਲ ਹੈ ਕਿ ਕਿੰਨਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ ਪੰਜ ਦਿਨ ਚ?
ਬਹੁਤ ਬਹੁਤ ਵੱਡਾ ਇੰਟੈਲੀਜੈਂਸ ਫੇਲਿਅਰ, ਕਿਉਂਕਿ ਦੇਖੋ ਆਪਾਂ ਜਦੋਂ ਕੋਆਪਰੇਟ ਹੀ ਨਹੀਂ ਨਾ ਕਰਦੇ। ਹੁਣ ਦੇਖੋ ਅੱਜ ਵੀ ਤੁਸੀਂ ਹੁਣ ਸਿਕਿਉਰ ਗੱਲ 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 ਕਹਿ ਦਿੰਦੇ ਆ ਸੈਂਟਰ ਦੀ। ਹੁਣ ਅੱਜ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਸਾਈਡ ਤੇ ਰੱਖੇ ਨੇ, ਬੀਐਸਐਫ ਨਾਲ ਵੀ ਇਹਨਾਂ ਨੇ ਰੈਡੀ ਰੱਖੀ ਹੈ, ਆਰਮੀ ਵੀ ਰੈਡੀ ਰੱਖੀ। ਕਿਉਂ ਰੱਖੀ? ਕਿਉਂਕਿ ਉਹਨਾਂ ਕੋਲ ਸਿਸਟਮ ਹੈ ਜਿਹੜਾ ਡਿਫਿਊਜ਼ ਕਰੂਗਾ ਜੇ ਕੋਈ ਚੀਜ਼ ਲੱਭਦੀ ਹੈ। ਤੇ ਸੋ ਇਹਨੂੰ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਔਰ ਮੈਂ ਮੇਰਾ ਤੇ ਮੰਨਣਾ, ਦੇਖੋ ਮੈਂ ਗੁਰੂ ਘਰ ਦਾ ਵਿਸ਼ਵਾਸ ਰੱਖਣ ਵਾਲੇ ਆ, ਇਹਦੇ ਤੋਂ ਉੱਤੇ ਕੋਈ ਜਗ੍ਹਾ ਨਹੀਂ। ਜਿੱਥੋਂ ਵੀ ਕੋਈ ਚੀਜ਼ ਮੰਗਾਉਣੀ ਪੈਂਦੀ ਮੰਗਾਓ, ਜਿਹਨੂੰ ਵੀ ਮੰਗਾਉਣਾ ਪੈਂਦਾ ਬੁਲਾਓ, ਕੋਈ ਇਤਰਾਜ਼ ਨਹੀਂ ਇੱਥੇ ਹੋਣਾ ਚਾਹੀਦਾ।
ਸਿਸਟਮ ਅਪਗ੍ਰੇਡ ਹੋਣਾ ਚਾਹੀਦਾ।
ਉਹ ਤੇ ਬਹੁਤ ਉਹ ਤੇ ਉਹ ਤੇ ਬਹੁਤ ਵੱਡੀ ਗੱਲ ਹੈ। ਹੁਣ ਲੱਭੋ ਤੇ ਸਹੀ, ਜੇ ਅੱਜ ਜਿੰਨਾ ਚਿਰ ਲੱਭਦਾ ਨਹੀਂ ਓਨਾ ਚਿਰ ਖਤਰਾ ਹੀ ਹੈ ਨਾ ਜੀ, ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਡਿਫਿਊਜ਼ ਨਹੀਂ ਕਰ ਪਾਉਂਦੇ। ਸੋ ਇਹਦੇ ਇਹਦੇ ਤੇ ਇਹਦੇ।